ਭਾਈ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਵੀ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਪੁਲਿਸ ਕਹਿ ਰਹੀ ਸੀ ਤੜਕੇ 4 ਵਜੇ ਨਿਕਲ ਜਾਂਦੇ ਜੀ, ਸਾਨੂੰ ਤਾਂ ਕੋਈ ਮਿਲਦਾ ਨਹੀਂ। ਸਰਕਾਰੀ ਮੁਲਾਜ਼ਮ ਹੈ ਜਿਹੜਾ ਮੁੰਡਾ, ਤੇ ਉਹ ਮਿਲਦਾ ਕਿਉਂ ਨਹੀਂ ਇਹਨਾਂ ਨੂੰ? ਔਰ ਉਹ ਜੋ ਜੋ ਦਾ ਡਰਾਈਵਰ ਹੈ ਜੀ।
11 ਦਿਨ ਹੋ ਗਏ, ਸਾਡੀ ਲਾਸ਼ ਪੁੱਛ ਜਾਂਦੀ ਹੈ, ਕੀ ਕੁਛ ਹੋਈ ਜਾਂਦਾ ਫਿਰ ਉੱਤੇ ਦੀ ਕੁੜੀ ਉੱਥੇ ਪਈ ਹੈ।
ਓਏ ਇੱਕ ਮਿੰਟ ਨਹੀਂ, ਫੇਰ ਪਿੰਡਾਂ ਦੇ ਵਿੱਚੋਂ ਝੋਨੇ ਲਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਤੇ ਇੱਥੇ ਆ ਕੇ ਬਹਿਣਾ ਪੈਂਦਾ। ਮਜਬੂਰੀ ਆ ਸਾਡੀ, ਕੋਈ ਸ਼ੌਂਕ ਨਹੀਂ ਸਾਡਾ।
ਸੋਸ਼ਲ ਮੀਡੀਆ ਤੇ ਚੱਲਦਾ ਵੀ ਧਰਨੇ ਲਾ ਲੈਂਦੇ ਆ। ਵੀਰੋ, ਅਸੀਂ ਯਾਰ ਸ਼ੌਂਕ ਨਾਲ ਲਾਉਣੇ ਕੋਈ, ਜਿਹਦਾ ਫਰਜ਼ ਬਣਦਾ ਸਰਕਾਰ ਉਹ ਆਪਦਾ ਫਰਜ਼ ਨਹੀਂ ਨਿਭਾ ਰਹੀ ਜੀ। ਇਹ ਸਭ ਰਲੇ ਹੋਏ ਆ ਜੀ ਅੰਦਰੋਂ, ਸਭ A B team ਸਭ ਕੁਝ ਇੱਕੋ ਹੀ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਅਸੀਂ ਪਹੁੰਚੇ ਆ ਆਨੰਦਗੜ੍ਹ ਪਿੰਡ, ਥਾਣੇ ਦੇ ਅੱਗੇ ਖੜੇ ਆ, ਧਰਨਾ ਲੱਗਿਆ ਹੋਇਆ ਹੈ। ਗੱਲ ਇਹ ਹੈ ਵੀ 23 ਜੂਨ ਨੂੰ ਜਿਹੜਾ ਹੈਗਾ ਇੱਕ ਔਰਤ ਦੀ ਮੌਤ ਹੁੰਦੀ ਹੈ ਭੇਦ ਭਰੀ ਹਾਲਤ 'ਚ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹਨੂੰ ਮਾਰਿਆ ਗਿਆ ਹੈ, ਪਰਚਾ ਹੋ ਗਿਆ ਪਰ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਅੱਜ ਫੇਰ ਦੂਸਰੇ ਦਿਨ ਇਹਨਾਂ ਨੇ ਧਰਨਾ ਲਾਇਆ ਹੋਇਆ ਹੈ। BKU Sidhupur ਜਿਹੜਾ ਸਪੋਰਟ 'ਚ ਹੈਗੀ ਹੈ, ਉਹਨਾਂ ਨੇ ਧਰਨਾ ਲਾਇਆ ਹੋਇਆ। ਪੀੜਤ ਪਰਿਵਾਰ ਦੇ ਮੈਂਬਰ ਵੀ ਹੈਗੇ, ਗੱਲਬਾਤ ਕਰਾਂਗੇ ਵੀ ਅੱਗੇ ਐਕਸ਼ਨ ਕਿਉਂ ਨਹੀਂ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਤੇ ਪ੍ਰਧਾਨ ਜੀ ਫਿਰ, ਹਾਂਜੀ।
ਗਿੱਦੜਬਾਹਾ ਬਲਾਕ ਤੋਂ ਆ ਜੀ, ਸਾਡਾ ਬਲਾਕ ਗਿੱਦੜਬਾਹਾ ਜੀ, ਜਿਹੜਾ ਕਿ ਇਹ ਪਿੰਡ ਹੁਸਨਾਰ ਸਾਡੇ ਗਿੱਦੜਬਾਹਾ ਬਲਾਕ ਦੇ ਵਿੱਚ ਪੈਂਦਾ। ਅਸੀਂ ਉੱਦੇ ਵੀ ਧਰਨਾ ਇਹਨਾਂ ਦੀ ਮਦਦ ਦਾ ਕਰਕੇ ਲਾਇਆ ਸੀ, ਕਿਉਂਕਿ ਸਾਡੇ ਪਿੰਡਾਂ ਦੀ ਧੀ ਹੈ, ਸਾਡਾ ਫਰਜ਼ ਬਣਦਾ। ਸਾਡੇ ਕੋਲ 24 25 ਪਿੰਡ ਜਾਂ ਕਿੰਨੇ ਵੀ ਚੱਲਦੇ ਆ, ਸਾਰੇ ਪਿੰਡਾਂ ਦਾ ਦਬਾਅ ਸੀ ਕਿ ਚਲੋ ਤੁਸੀਂ ਆਪਾਂ ਆਪਣਾ ਇਨਸਾਫ ਲੈ ਕੇ ਤੇ ਹੱਕ ਵੀ ਬਣਦਾ ਸਾਡਾ ਵੀ ਆਪਦੀ ਭੈਣ ਦੇ ਬਰਾਬਰ ਖੜਨ ਦਾ। ਚਲੋ ਜਿਵੇਂ ਵੀ ਮਰੀ ਉਹਦਾ ਜਾਂਚ ਦਾ ਵਿਸ਼ਾ ਹੈ, ਪਰ ਜਦੋਂ FIR ਕੱਟੀ ਗਈ ਕਿ ਜਿਹੜੇ ਦੋਸ਼ੀ ਆ, ਦੋਸ਼ੀਆਂ ਨੂੰ ਗ੍ਰਿਫਤਾਰ ਜ਼ਰੂਰੀ ਹੈ ਕਰਨਾ, ਪਰ ਉਹ ਗ੍ਰਿਫਤਾਰੀ ਉਹ ਹਜੇ ਤੱਕ ਹੋ ਨਹੀਂ ਰਹੀ ਜੀ। ਜੋ ਕਿ ਪੁਲਿਸ ਨੂੰ ਜਾ ਕੇ ਜਦੋਂ ਅਸੀਂ ਪੁੱਛਦੇ ਹਾਂ, ਉਹੀ ਜਿਹੜੀ ਗੱਲ ਆਪਾਂ ਅੱਗੇ ਵੀ ਸੁਣਦੇ ਆਉਂਦੇ ਹਾਂ ਵੀ ਅਸੀਂ ਤਾਂ ਜੀ ਬੜੀ ਕੋਸ਼ਿਸ਼ ਕਰਦੇ ਹਾਂ, ਉਹ ਮਿਲਦੇ ਨਹੀਂ, ਅਸੀਂ ਤਾਂ ਰਿਸ਼ਤੇਦਾਰੀਆਂ 'ਚ ਵੀ ਜਾਏ, ਪਰ ਉਹ ਹਜੇ ਤੱਕ ਕਿਤੇ ਵੀ ਗਏ ਨਹੀਂ ਗੇ। ਉਹਦਾ ਸਾਨੂੰ ਵੀ ਪਤਾ, ਸਾਨੂੰ ਵਿਸ਼ਵਾਸ ਹੈ ਇਸ ਚੀਜ਼ ਦਾ ਵੀ ਉਹਨਾਂ ਨੇ ਛਾਪਾ ਨਹੀਂ ਮਾਰਿਆ ਹਜੇ ਤੱਕ।
ਤੇ ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਜੀ?
ਇਹ ਪਰਿਵਾਰ ਨੇ ਜੀ ਤਿੰਨ ਜਣਿਆਂ ਦੇ ਮਾਮਲਾ ਦਰਜ ਕਰਵਾਇਆ, ਇੱਕ ਨੂੰਹ ਆ ਉਹਦੀ, ਇੱਕ ਉਹਦਾ ਮੁੰਡਾ ਤੇ ਇੱਕ ਉਹਦਾ ਪਤੀ ਆ। ਜਿਹੜੀ ਕਿ ਇਸ ਭੈਣ ਨੂੰ 25 ਸਾਲ ਕੇ 24 ਸਾਲ ਹੋ ਗਏ ਸੀ ਵਿਆਹੀ ਨੂੰ, ਜਿਹੜੀ ਕਿ ਪਹਿਲਾਂ ਵੀ ਇਹ ਇਹਨਾਂ ਦਾ ਰੌਲਾ ਚੱਲਦਾ ਸੀਗਾ ਜੀ, ਕੋਈ ਕੰਧ ਕੁੰਧ ਕੱਢੀ ਸੀ ਉਹ ਭੈਣ ਨੇ ਆਪਦੀ ਇਕੱਲੀ ਰਹਿਣ ਦੀ ਖਾਤਰ, ਉਹਨੂੰ ਤੰਗ ਕਰਦੇ ਸੀਗੇ, ਜਿਹੜਾ ਕਿ ਪਰਿਵਾਰ ਨੇ ਆ ਕੇ ਕੰਧ ਕਢਾ ਕੇ ਗਏ ਸੀ। ਉਹਨਾਂ ਨੇ ਟਰੈਕਟਰ ਮਾਰ ਕੇ ਦੂਜੇ ਦਿਨ ਨੂੰ ਕੰਧ ਵੀ ਢਾਤੀ ਸੀ ਤੇ ਉਹਨੇ ਕੇਸ ਕੂਸ ਕਰਿਆ, ਹਜੇ ਤੱਕ ਚੱਲੀ ਜਾਂਦਾ ਉਹ ਕਚਹਿਰੀ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਗੁਰਚਰਨ ਸਿੰਘ ਜੀ।
ਅੱਛਾ, ਤੁਹਾਡੀ ਭੈਣ ਸੀਗੀ?
ਹਾਂ, ਮੇਰੀ ਭੈਣ ਸੀ।
ਅੱਛਾ, ਕੀ ਗੱਲਬਾਤ ਹੋਈ ਬਈ? ਅਸੀਂ ਉੱਦੇ ਵੀ ਆਏ ਸੀਗੇ, ਫਿਰ ਇਨਸਾਫ ਨਹੀਂ ਮਿਲਿਆ, ਹੁਣ ਤੁਸੀਂ ਫਿਰ ਧਰਨਾ ਲਾਇਆ, BKU Sidhupur ਤੁਹਾਡੇ ਹੱਕ ਚ ਆਈ ਹੈ, ਕੀ ਮਾਮਲਾ ਹੁਣ ਫਿਰ ਅੱਗੇ ਕਿਉਂ ਨਹੀਂ ਵਧਿਆ?
ਮਾਮਲਾ ਜੀ ਬੰਦੇ ਨਹੀਂ ਅਰੈਸਟ ਕੀਤੇ।
ਅਸੀਂ ਉਹੀ ਮੰਗ ਆ ਸਾਡੀ, ਬੰਦੇ ਅਰੈਸਟ ਕਰੋ।
ਕਾਰਨ ਕੀ ਲੱਗਦਾ ਹੈ?
ਕਾਰਨ ਜੀ ਸਿਆਸੀ ਦਬਾਅ, ਲੀਡਰਾਂ ਦਾ ਦਬਾਅ, ਨਹੁੰ ਤੇ ਮੁੰਡਾ ਤੰਗ ਕਰਨ ਲੱਗ ਗਏ। ਹੁਣ ਤਾਂ ਜੀ ਸਾਲ ਡੇਢ ਸਾਲ ਦਾ ਪੂਰੇ ਚੱਲੀ ਜਾਂਦੀ, ਸਾਡੇ ਕੋਲੇ ਰਹਿੰਦੀ ਸੀ ਪਹਿਲਾਂ, 6 ਮਹੀਨੇ ਲਾ ਕੇ ਆਈ ਆ।
ਅੱਛਾ।
ਠੀਕ ਆ। ਤੇ ਜਿਹੜਾ ਜਗਜੀਤ ਸੀ ਉਹਦੇ ਘਰਾਂ ਵਾਲਾ, ਉਹਦਾ ਭੱਜਿਆ ਹੀ ਫਿਰਦਾ ਸੀ, ਆਹ ਵਿਜੀਲੈਂਸ ਦਾ ਪਰਚੇ ਸੀਗੇ ਉਹਦੇ ਤੇ।
ਅੱਛਾ।
ਹਾਂਜੀ, ਉਹਦਾ ਘਰੇ ਨਹੀਂ ਵੜਿਆ ਸੀ ਤੇ ਇਕੱਲੀ ਨੂੰ ਇੱਥੇ ਰਹਿ ਨਹੀਂ ਦਿੰਦੇ ਸੀ ਮੁੰਡਾ ਦੇ ਨਹੁੰ ਜੀ। ਮੋਤਬਾਰ ਬੰਦੇ ਹੀ ਮੈਂ ਲੈ ਕੇ ਆਇਆ ਇੱਥੇ ਜੀ, ਮੁੰਡੇ ਨੂੰ ਸਮਝਾਇਆ ਬਹੁਤ, ਪਰ ਨਹੀਂ ਜੀ। ਫਿਰ ਉਹ ਅਲੱਗ ਰਹਿਣ ਲੱਗ ਗਈ ਸੀ, ਕੰਧ ਕੱਢਤੀ ਸੀ ਜੀ, ਫਿਰ ਮੁੰਡੇ ਨੇ ਕੰਧ ਢਾਤੀ, ਉਹਦਾ ਪਰਚਾ ਵੀ ਚੱਲੀ ਜਾਂਦਾ ਕੋਰਟ 'ਚ ਜੀ।
ਅੱਛਾ।
ਹਾਂਜੀ।
ਤੇ ਜਿਸ ਦਿਨ ਮੌਤ ਹੋਈ ਹੈ ਤੁਸੀਂ ਸੀਗੇ ਉਸ ਦਿਨ ਕੋਲੇ ਕਿ ਨਹੀਂ?
ਨਹੀਂ ਜੀ, ਅਸੀਂ ਤਾਂ ਪਿੰਡ
ਜਾਂ ਆਏ ਡੈੱਡ ਬੋਡੀ ਦੇਖੀ ਹੋਵੇ, ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਂ, ਉਹ ਆ ਕੇ ਦੇਖੀ ਜੀ, ਸਾਨੂੰ ਤਾਂ ਨਹੀਂ ਕਿਹਾ ਸੀ ਵੀ ਅਟੈਕ ਹੋ ਗਿਆ। ਜਦੋਂ ਅਸੀਂ ਪਿੰਡ ਦੇ ਬੰਦੇ ਆਏ, ਸਾਰੇ ਬੰਦੇ ਆਏ, ਆ ਕੇ ਦੇਖੀ ਤਾਂ ਉਹ ਨਿਸ਼ਾਨ ਉਵੇਂ ਜੀ, ਸੱਟਾਂ ਦੇ ਨਿਸ਼ਾਨ, ਪਿੱਛੇ ਸਿਰ 'ਚ ਸੱਟ ਦਾ ਨਿਸ਼ਾਨ, ਮੂੰਹ ਤੇ, ਗਲੇ ਤੇ ਜੀ। ਤੇ ਸਾਨੂੰ ਦੇਖਿਆ ਸੀ ਵੀ ਇਹ ਮਰਡਰ ਹੋਇਆ। ਉਸ ਤੋਂ ਬਾਅਦ ਜੀ ਅਸੀਂ ਇੱਥੇ ਦਰਖਾਸਤ ਦਿੰਨੇ ਆ, ਮੁਲਾਜ਼ਮ ਨਾਲ ਜਾਂਦੇ ਜੀ, ਐਂਬੂਲੈਂਸ ਜਦੋਂ ਆਉਂਦੀ ਉਦੋਂ ਰੌਲਾ ਪਾਉਂਦੇ ਜੀ। ਸਾਡੇ ਨਾਲ ਕੁੱਟਮਾਰ ਕਰੀ, ਲਾਸ਼ ਨਹੀਂ ਚੱਕਣ ਦਿੰਦੇ ਸੀ, ਗੇਟ ਭੇੜਿਆ ਜੀ। ਠੀਕ ਆ, ਕਹਿੰਦੇ ਵੀ ਲਾਸ਼ ਨਹੀਂ ਚੱਕਣ ਦਿੰਦੇ ਸੀ ਸਾਨੂੰ ਜੀ। ਮਸਾਂ ਧੱਕੇ ਨਾਲ, ਮੁਲਾਜ਼ਮ ਵੀ ਵਿੱਚ ਸੀਗੇ, ਤੇ ਧੱਕੇ ਨਾਲ ਚੱਕ ਕੇ ਜੀ ਐਂਬੂਲੈਂਸ 'ਚ ਰੱਖ ਕੇ ਫੇਰ ਲਗਾਏ ਜੀ। ਹਾਂਜੀ।
ਇਹ ਹੈ ਵੀ ਜਿਵੇਂ ਹੁਣ ਧਰਨੇ ਬਿਨਾਂ ਕਿਉਂ ਨਹੀਂ ਸਰਦਾ? ਮਤਲਬ ਜਿਵੇਂ ਪਹਿਲਾਂ ਤੁਸੀਂ FIR ਵਾਸਤੇ ਵੀ ਧਰਨਾ ਲਾਇਆ, ਫਿਰ ਪੁਲਿਸ ਨੂੰ ਤਾਂ ਚਾਹੀਦਾ ਹੀ ਹੈ ਨਾ ਵੀ ਕਾਨੂੰਨ ਦੇ ਮੁਤਾਬਕ ਬਣਦੀ ਹੈ, ਫਿਰ ਕਿਉਂ ਨਹੀਂ ਇਸ ਤਰ੍ਹਾਂ ਕਿਉਂ ਨਹੀਂ ਹੋਇਆ ਕਾਰਵਾਈ?
ਬਾਈ ਜੀ, ਜਦੋਂ ਇੱਕ ਸੱਤਾਧਾਰੀ ਪਾਰਟੀ ਦਾ ਖਾਸ ਬੰਦਾ ਹੋਵੇ, ਬੀਜੇਪੀ ਨਾਲ ਸੰਬੰਧ ਰੱਖਦਾ ਤੇ ਉਹਨਾਂ ਦਾ ਉਹ ਖਾਸ ਹੋਵੇ, ਤਾਂ ਫਿਰ ਯਾਰ FIR ਤਾਂ ਹੁੰਦੀ ਨਹੀਂ, ਇੱਥੇ ਹੋ ਹੀ ਨਹੀਂ ਸਕਦੀ, ਜਥੇਬੰਦੀ ਬਿਨਾਂ ਹੋਣੀ ਨਹੀਂ। ਔਰ ਅੱਗੇ ਵਾਸਤੇ ਵੀ ਇਹ ਵੇਲਾ ਕਾਨੂੰਨ ਲਿਆ ਕੇ ਉਹੀ ਕੰਮ ਪੱਕਾ ਕਰ ਰਹੇ ਆ ਵੀ ਇਹਨਾਂ ਨੂੰ ਜਿਹੜੇ ਸਾਨੂੰ ਵੋਟਾਂ ਪਾਉਂਦੇ ਰੱਜ ਕੇ ਕੁੱਟਿਆ ਜਾਵੇ, ਇਹਨਾਂ ਤੇ ਰੱਜ ਕੇ ਤਸ਼ੱਦਦ ਹੋਵੇ ਔਰ ਇਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਣ। ਡਬਲਯੂਟੀਓ ਦੇ ਇਸ਼ਾਰੇ ਤੇ ਸਾਰਾ ਕੁਝ ਕਰ ਰਹੇ ਆ ਵੀ ਜੇਕਰ ਇਹ ਐਂ ਇਕੱਠੇ ਹੋਣਗੇ ਤਾਂ ਇਨਸਾਫ ਇਹਨਾਂ ਨੂੰ ਮਿਲਣਾ ਨਹੀਂ। ਔਰ ਬੀਕੇਯੂ ਏਕਤਾ ਸਿੱਧੂਪੁਰ ਜ਼ੁਲਮ ਦੇ ਖਿਲਾਫ ਹਮੇਸ਼ਾ ਕੱਢਦੀ ਹੈ। ਸਾਡੇ ਇਹ ਮਤਲਬ ਹੁਸਨਾਰ ਪਿੰਡ ਸੀ ਗਿੱਦੜਬਾਹਾ ਬਲਾਕ ਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ, ਔਰ ਇਹਨਾਂ ਨੇ ਫਰਿਆਦ ਲਾਈ ਵੀ ਆਹ ਗੱਲ ਆ, ਔਰ ਜਥੇਬੰਦੀ ਨੇ ਫਿਰ ਆ ਕੇ ਇੱਥੇ ਜਦੋਂ ਰੋਡ ਬਲੌਕ ਕੀਤੇ, ਫਿਰ ਇਹਨਾਂ ਨੇ FIR ਕੱਟੀ। ਉਹ ਕੱਟਦੀ ਨਹੀਂ ਬਾਈ ਜੀ।
ਹੁਣ ਫਿਰ ਕਦੋਂ ਤੱਕ ਲੱਗੂ ਧਰਨਾ ਜੀ?
ਇਹ ਅਣਮਿੱਥੇ ਟਾਈਮ ਤੱਕ ਹੈ ਜੀ, ਜਿੰਨਾ ਚਿਰ ਕਿ ਉਹਨਾਂ ਦੇ ਵਿੱਚ ਕੋਈ ਬੰਦਾ ਅਰੈਸਟ ਨਹੀਂ ਕਰਦੇਗੇ।
ਇਹ ਭਰੋਸਾ ਵੀ ਦਵਾਇਆ ਜਾਂਦਾ ਨਾ, ਅਸੀਂ 2 ਦਿਨਾਂ ਨੂੰ ਫੜ ਲਾਂਗੇ, 3 ਦਿਨਾਂ ਨੂੰ ਫੜ ਲਾਂਗੇ, ਐਂ ਕਰਾਂਗੇ।
ਭਰੋਸਾ ਜੀ, ਅਸੀਂ ਇੱਕ ਦਿਨ ਪਹਿਲਾਂ ਆ ਕੇ ਗਏ ਆ ਵੀ 10-12 ਜਣੇ ਮਿਲੇ ਸੀ। ਇਹਨਾਂ ਦਾ ਮੁਨਸ਼ੀ ਸੀਗਾ, ਇੱਕ ਕੁੜੀ ਸੀਗੀ ਆਪਣੀ ਪੁਲਿਸ ਦੀ ਮੁਲਾਜ਼ਮ, ਉਹ ਕਹਿੰਦੀ ਵੀ ਅੰਕਲ ਸਾਨੂੰ 2 ਦਿਨ ਦੇ ਦਿਓ, 2 ਦਿਨਾਂ ਦੇ ਵਿੱਚ ਅਸੀਂ ਫੜ ਲਾਂਗੇ। 2 ਦਿਨ ਦੇ ਬਜਾਏ ਅਸੀਂ 4 ਦਿਨ ਦੇ ਦੇ ਜੀ, ਵੀ ਚਲੋ ਤੁਸੀਂ ਛਾਪਾ ਮਾਰੋ, ਫੜੋ। ਪਰ ਇਹ ਸਾਡੀ ਮਜਬੂਰੀ ਬਣ ਜਾਂਦੀ ਆ। ਹੁਣ ਸਾਡੇ ਭਰਾ ਹੀ ਤੰਗ ਹੋਈ ਜਾਂਦੇ ਆ, ਕੋਈ ਕਿਸੇ ਰਾਹ ਜਾਂਦਾ, ਕੋਈ ਕਿਸੇ ਰਾਹ ਜਾਂਦਾ, ਸਾਡੀ ਮਜਬੂਰੀ ਬਣ ਜਾਂਦੀ ਆ ਜਿਹੜਾ ਕਿ ਧਰਨਾ ਲਾਉਣਾ। ਧਰਨਾ ਹੁਣ ਇੰਨੀ ਧੁੱਪ ਦੇ ਵਿੱਚ ਬਹਿਣਾ ਬਹੁਤ ਔਖਾ ਹੈ, ਪਰ ਜੇਕਰ ਅਸੀਂ ਬਹਿੰਦੇ ਨਹੀਂ ਤਾਂ ਸਾਨੂੰ ਇਨਸਾਫ ਨਹੀਂ ਮਿਲਦਾ ਗਾ। ਇਨਸਾਫ ਲੈਣ ਦੀ ਖਾਤਰ ਸਾਨੂੰ ਕਿ ਇੱਥੇ ਧੁੱਪੇ ਬਹਿਣਾ ਪੈਂਦਾ। ਇਹ ਸਰਕਾਰਾਂ ਨੇ ਕਾਨੂੰਨ ਹੀ ਇਹੋ ਜਿਹੇ ਬਣ ਗਏ ਤੇ ਕਿ ਇੱਕ ਫੰਡਾਂ ਹੀ ਇਹੋ ਜਿਹੀਆਂ ਲੈਣ ਲੱਗ ਗਏ ਕਿ ਆਮ ਬੰਦੇ ਦੀ ਇਹ ਗੱਲ ਹੀ ਨਹੀਂ ਸੁਣਦੇ ਜੀ।
ਬਾਈ ਜੀ, ਪਤਾ ਗੱਲ ਕੀ ਹੈ, ਇਹ ਨਾਰਾ ਦਿੰਦੇ ਆ ਮਤਲਬ ਵੀ ਬੇਟੀ ਬਚਾਓ ਬੇਟੀ ਪੜਾਓ, ਔਰ ਕਈ ਵਾਰੀ ਸਾਡੇ ਮੁੱਖ ਮੰਤਰੀ ਸਾਹਿਬ ਗੁਰਬਾਣੀ ਚੋਂ ਵੀ ਲੈ ਲੈਂਦੇ ਹੁੰਦੇ ਆ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾ। ਸਾਰਾ ਕੁਝ ਧੱਜੀਆਂ ਉਡਾ ਰਹੇ ਜੀ। ਆ ਬਰਨਾਲੇ ਕੱਲ ਤੁਸੀਂ ਦੇਖਿਆ, ਉਹ 20 ਦਿਨ ਦੀ ਆਪਣਾ ਸੀਗੀ ਲੜਕੀ, ਉਹਦੀ ਮਾਤਾ ਔਰ ਉਹਨਾਂ ਦਾ ਪਰਿਵਾਰ, ਇੱਕ ਸਿਰਫ ਪਾਣੀ ਪੈਂਦਾ ਸੀਗਾ ਜੀ, ਉਹਦੇ ਮਸਲੇ 'ਚ ਉਹ ਚੱਕ ਲਿਆਂਦੇ ਜੀ, ਉਹਨੂੰ ਹਵਾਲਾਤ ਦਿਖਾਈ। ਉਹਦੇ ਤੇ ਜਥੇਬੰਦੀ ਨੇ ਸੰਘਰਸ਼ ਜਥੇਬੰਦੀ ਕਰ ਰਹੀ, ਜਿਹੜਾ ਕੰਮ ਸਰਕਾਰ ਨੇ ਕਰਨਾ ਨਾ ਜੀ, ਉਹ ਜਥੇਬੰਦੀਆਂ ਕਰ ਰਹੀਆਂ। ਔਰ ਮੈਂ ਤੁਹਾਨੂੰ ਬੇਨਤੀ ਕਰਦਾ ਯਾਰ, ਵੱਧ ਤੋਂ ਵੱਧ ਦਿਖਾਓ ਵੀ ਜਥੇਬੰਦੀਆਂ ਆਮ ਸੋਸ਼ਲ ਮੀਡੀਆ ਤੇ ਚੱਲਦਾ ਵੀ ਧਰਨੇ ਲਾ ਲੈਂਦੇ ਆ। ਵੀਰੋ, ਅਸੀਂ ਯਾਰ ਸ਼ੌਂਕ ਨਾਲ ਲਾਉਣੇ ਕੋਈ, ਜਿਹਦਾ ਫਰਜ਼ ਬਣਦਾ ਸਰਕਾਰ ਉਹ ਆਪਦਾ ਫਰਜ਼ ਨਹੀਂ ਨਿਭਾ ਰਹੀ ਜੀ। ਇਹ ਸਭ ਰਲੇ ਹੋਏ ਆ ਜੀ ਅੰਦਰੋਂ, ਸਭ A B team ਸਭ ਕੁਝ ਇੱਕੋ ਹੀ ਹੈ ਜੀ।
ਨਹੀਂ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਬੀਜੇਪੀ ਦਾ ਬੰਦਾ ਉਹ, ਪਰ ਹੁਣ ਇਸ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਿਉਂ ਨਹੀਂ ਐਕਸ਼ਨ ਕਰਦੀ?
ਜੀ।
ਭਗਵੰਤ ਮਾਨ ਤਾਂ 100 ਵਾਰੀ ਕਹਿੰਦੇ ਆ ਵੀ ਅਸੀਂ ਆਹ ਕਰਤਾ ਉਹ ਕਰਤਾ।
ਬਾਈ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਜੋ ਕਰਦੇ ਉਹ ਉਹਨਾਂ ਦੀ ਆਪਸ ਵਿੱਚ ਤਾਲਮੇਲ ਨਹੀਂ ਹੈਗਾ। ਸਭ ਕੁਝ ਇੱਕੋ ਤਾਂ ਹੈਗਾ ਜੀ। ਜੇ ਹੁੰਦਾ ਤਾਂ ਉਹ ਸਗੋਂ ਕਹਿੰਦੇ ਆਪ ਹੀ, ਸਾਨੂੰ ਆਉਣਾ ਹੀ ਨਾ ਪੈਂਦਾ, ਜਥੇਬੰਦੀ ਨੇ ਕੀ ਲੈਣਾ ਸੀ ਆ ਕੇ ਭਾਈ ਉੱਥੇ। ਮਤਲਬ ਉਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ ਪੁਲਿਸ ਦੇ ਰਾਹੀਂ ਵੀ ਇਹਨਾਂ ਤੇ ਮਤਲਬ ਅਤਿਆਚਾਰ ਹੋਇਆ, ਭਾਈ ਆਪਾਂ ਪਰਚਾ ਦਰਜ ਕਰੋ, ਮੁੱਖ ਮੰਤਰੀ ਸਾਹਿਬ ਕਹਿੰਦੇ, ਜਾਂ ਪ੍ਰਸ਼ਾਸਨ ਆਪ ਹੀ ਕਰ ਦਿੰਦਾ। ਜੇ ਮੁੱਖ ਮੰਤਰੀ ਸਾਹਿਬ ਦੇ ਅੰਡਰ ਸਾਰਾ ਕੁਝ ਵਧੀਆ ਚੱਲ ਰਿਹਾ ਤਾਂ ਇਹ ਤਾਂ ਅੱਜ ਤੱਕ ਹੋ ਜਾਣਾ ਸੀਗਾ।
ਇਹ ਪ੍ਰਧਾਨ ਜ਼ਿੰਮੇਵਾਰੀ ਕਿਉਂ ਨਹੀਂ ਸਮਝਦੇ ਪੁਲਿਸ ਅਫਸਰ? ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਆ ਹੀ ਗਿਆ ਮਾਮਲਾ ਇਹ, ਤਾਂ ਫਿਰ ਹਾਂ, ਤਾਂ ਫਿਰ ਇਹ ਕਿਉਂ ਨਹੀਂ
ਤੇ ਡੀਐਸਪੀ ਸਾਹਿਬ ਦੇ ਵੀ ਆਇਆ ਜੀ। ਸਾਡੇ ਜਿਹੜੇ ਤੁਸੀਂ ਹੁਣ ਭਗਵੰਤ ਮਾਨ ਦੀ ਗੱਲ ਕਰਕੇ ਹਟੇ ਹੋ, ਉਹਨਾਂ ਦਾ ਹਲਕਾ ਇੰਚਾਰਜ ਆਈ ਸਾਡੇ ਗਿੱਦੜਬਾਹੇ ਇਹ, ਉਹ ਵੀ ਇੱਥੇ ਗੇੜਾ ਲਾ ਕੇ ਗਿਆ, ਸਾਡੇ ਕੋਲ ਆਇਆ ਸੀਗਾ ਜੀ, ਤੁਸੀਂ ਦੇਖਿਆ ਹੋਊਗਾ, ਸ਼ਰਮਾ ਜੀ ਆਇਆ ਸੀ। ਕਿਉਂਕਿ ਜੇ ਸਰਕਾਰ ਦੇ ਇੱਕ ਬੰਦੇ ਨੂੰ ਵੀ ਤਾਂ ਪਤਾ ਲੱਗ ਗਿਆ ਨਾ ਵੀ ਸਾਡੇ ਇੱਥੇ ਆ ਨੁਕਸਾਨ ਹੋਇਆ, ਤੇ ਪਰ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉੱਤੋਂ ਭਗਵੰਤ ਮਾਨ ਨੂੰ ਜਾ ਕੇ ਦੱਸਦੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਹ ਕੁਝ ਹੋਇਆ ਤੇ ਵੀ ਉਹਦਾ ਇਨਸਾਫ ਲੈਣਾ। ਇਨਸਾਫ ਭਰਾਵੋ ਇਹ ਕੋਈ ਨਹੀਂ ਦਵਾਉਂਦਾ।
ਨਹੀਂ, ਮੇਰਾ ਤਾਂ ਸਵਾਲ ਇਹ ਹੈ ਵੀ ਸਿਆਸੀ ਛੱਡ ਦਿਓ ਤੁਸੀਂ, ਪਰ ਪੁਲਿਸ ਪ੍ਰਸ਼ਾਸਨ ਦਾ ਹੈੱਡ ਐਸਐਸਪੀ ਸਾਹਿਬ ਕੋਲੇ ਗੱਲ ਚਲੀ ਗਈ, ਜੋ ਡੀਐਸਪੀ ਕੋਲ ਚਲੀ ਗਈ, ਤਾਂ ਫਿਰ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਹ ਕਿਉਂ ਨਹੀਂ ਇਨਸਾਫ ਦਿੰਦਾ?
ਜਿਹੜਾ ਉਸ ਦਿਨ ਪਰਚਾ ਹੋਇਆ ਨਾ ਜੀ, ਅੱਜ ਐਸਐਚਓ ਸਾਹਿਬ ਨੇ ਆਪ ਕਿਹਾ ਵੀ ਅਸੀਂ ਐਸਐਸਪੀ ਸਾਹਿਬ ਨਾਲ ਸਾਰਾ ਗੱਲ ਕਰਕੇ ਕੀਤਾ, ਤਾਂ ਫਿਰ ਉਹਨਾਂ ਦੇ ਧਿਆਨ 'ਚ ਤਾਂ ਗੱਲ ਉਦੋਂ ਦੀ ਹੈਗੀ ਹੈਗੀ ਹੈ ਜੀ।
ਹਾਂ, ਫਿਰ ਉਹ ਕਿਉਂ ਨਹੀਂ ਕਰਦੇ ਉਹਨਾਂ ਦਾ ਕਾਨੂੰਨ?
ਜਦੋਂ ਰੋਡ ਬਲੌਕ ਹੋ ਗਿਆ ਉਦੋਂ ਵੀ ਕਰਨੀ ਕਰਨੀ। ਉਹਨਾਂ ਤੇ ਦਬਾਅ ਜੀ।
ਅੱਛਾ,
ਯਾਰ ਅਕਸਰ ਕਹਿੰਦੇ ਹੁੰਦੇ ਆ ਵੀ ਜਿਵੇਂ ਪਹਿਲਾਂ ਸੱਤਾ 'ਚ ਰਹੇ ਆ, ਉਹਨਾਂ ਦਾ ਸਾਰਾ ਇਲਾਕਾ ਹੀ ਉਹਨਾਂ ਦਾ। ਸਾਨੂੰ ਤਾਂ ਪਤਾ ਵੀ ਇੱਥੇ ਇਨਸਾਫ ਐ ਨਹੀਂ ਮਿਲਣਾ ਤੇ ਸਾਨੂੰ ਲੰਬਾ ਸੰਘਰਸ਼ ਕਰਨਾ ਪੈਣਾ। ਤੁਹਾਡੇ ਮਾਧਿਅਮ ਰਾਹੀਂ ਜੇ ਸੁਣਦੇ ਆ ਤਾਂ ਇਹਨਾਂ ਨੂੰ ਇਨਸਾਫ ਦੇ ਦੇਣ ਪਰਿਵਾਰ ਨੂੰ, ਨਹੀਂ ਫਿਰ ਜਥੇਬੰਦੀ ਤਾਂ ਇੱਥੇ ਡਟ ਕੇ ਖੜੂਗੀ, ਨਾ ਅੱਗੇ ਪਹਿਲਾਂ ਹਟੀ ਆ ਨਾ ਅੱਗੇ ਹਟੂ ਪਿੱਛੇ ਹਟੂਗੀ।
ਹਾਂਜੀ, ਇਹ ਲੰਮਾ ਚੱਲੂਗਾ ਜੀ।
ਠੀਕ ਹੈ ਨਾ ਜੀ? ਇਹ ਲੰਮਾ ਚੱਲੂਗਾ ਜੀ। ਅਗਰ ਜੇ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਮੈਂ ਜੋ ਸਾਰਾ ਸਭ ਕੁਝ ਠੀਕ ਚੱਲ ਰਿਹਾ, ਤਾਂ ਭਾਈ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਵੀ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਾ। ਔਰ ਪੁਲਿਸ ਕਹਿ ਰਹੀ ਸੀ ਤੜਕੇ 4 ਵਜੇ ਨਿਕਲ ਜਾਂਦੇ ਜੀ, ਸਾਨੂੰ ਤਾਂ ਕੋਈ ਮਿਲਦਾ ਨਹੀਂ। ਸਰਕਾਰੀ ਮੁਲਾਜ਼ਮ ਹੈ ਜਿਹੜਾ ਮੁੰਡਾ, ਤੇ ਉਹ ਮਿਲਦਾ ਕਿਉਂ ਨਹੀਂ ਇਹਨਾਂ ਨੂੰ? ਔਰ ਉਹ ਜੋ ਦਾ ਡਰਾਈਵਰ ਹੈ ਜੀ। ਹੁਣ ਤੁਸੀਂ ਸਮਝੋ ਨਾ ਗੱਲ ਨੂੰ ਜੀ।
ਜੋ ਡਰਾਈਵਰ ਕੌਣ ਹੈ?
ਉਹ ਜਿਹੜਾ ਹਰਪ੍ਰੀਤ ਦਾ, ਹਰਪ੍ਰੀਤ ਦਾ, ਹਾਂ ਬਿਲਕੁਲ, ਜਗਜੀਤ ਸਿੰਘ ਪੂਰੀ ਸ਼ੈ ਹੈ ਜੀ।
ਉਹ ਜਿਹੜੀ ਲੇਡੀ ਮਰੀ ਉਹਦੇ ਘਰ ਵਾਲਾ।
ਔਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਔਰ ਲੋਕਾਂ ਨੂੰ ਵੀ ਕਹਿੰਦੇ ਯਾਰ ਜਥੇਬੰਦੀ ਕਰਨੀ ਮਾੜਾ ਜਿਹਾ ਵੇਖ ਤਾਂ ਲਿਆ ਕਰੋ, ਕਿੰਨੀ ਮਜਬੂਰੀ ਨਾਲ ਸਾਨੂੰ ਫਿਰ ਰੋਡ ਬਲੌਕ ਕਰਨੇ ਪੈਂਦੇ ਆ। ਅਸੀਂ ਤਾਂ ਕਹਿੰਦੇ ਆ ਆਪਦੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ ਆ, ਜਥੇਬੰਦੀ ਦਾ ਸਾਥ ਦਿਓ ਡਟ ਕੇ। ਇਹਨਾਂ ਨੇ ਤੁਹਾਨੂੰ ਕਿਸੇ ਨੇ ਇਨਸਾਫ ਨਹੀਂ ਲੈ ਕੇ ਦੇਣਾ ਆਉਣ ਵਾਲੇ ਟਾਈਮ ਦੇ ਵਿੱਚ। ਉਹ ਤਾਂ ਤੁਹਾਡੀ ਆਵਾਜ਼ ਬੰਦ ਕਰਨ ਲਈ ਕਾਨੂੰਨ ਲੈ ਆਇਆ ਬਾਈ ਜੀ।
ਠੀਕ।
ਇਹ ਤਾਂ ਜੀ ਇੱਥੇ ਤਾਂ ਟੈਂਟ ਲਾਉਣ ਤੋਂ ਵੀ ਡਰਦੇ ਆ ਦੁਕਾਨਦਾਰ।
ਅੱਛਾ।
ਆ 10 ਅਸੀਂ ਟੈਂਟਾਂ ਕੋਲੇ ਗਏ, ਉਹ ਆਦਾ ਜੇ ਪੁਲਿਸ ਤੇ ਅੱਗੇ ਚੌਂਕੀ ਦੇ ਅੱਗੇ ਟੈਂਟ ਲਾਉਣਾ ਤਾਂ ਅਸੀਂ ਨਹੀਂ ਜਾਂਦੇ।
ਅੱਛਾ ਜੀ।
ਹਾਂ ਹਾਂ, ਹਾਂ, ਟੈਂਟ ਲੈ ਕੇ ਆ ਤੇ ਪੁਲਿਸ ਤੋਂ ਡਰਦੇ ਆ, ਉਹਦੇ 'ਚ ਚੌਂਕੀ ਅੱਗੇ ਟੈਂਟ ਲਾਉਣਾ ਅਸੀਂ ਨਹੀਂ ਜਾਂਦੇ।
ਅਸੀਂ ਹੁਣ ਟੈਂਟ ਲੈ ਕੇ ਆਏ
ਹੈ ਜੀ।
ਆਵੇ ਫੋਰਸ ਮੰਗਾ ਰਹੇ।
ਹਾਂ ਹਾਂ।
ਅੱਛਾ।
ਹਾਂ ਹਾਂ, ਜੇ ਟੈਂਟ ਉੱਥੇ ਲਾਉਣਾ ਤਾਂ ਫਿਰ ਅਸੀਂ ਨਹੀਂ ਜਾਂਦੇ।
ਠੀਕ ਹੈ।
ਹਾਂ, ਜੇ ਤੁਸੀਂ ਕਿ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਤੇ ਜਾਣਾ, ਅਸੀਂ ਤਿਆਰ ਹਾਂ। ਉੱਥੇ ਨਹੀਂ ਅਸੀਂ ਜਾਣਾ।
ਤਾਂ ਆਮ ਲੋਕਾਂ ਨੂੰ, ਪੀੜਤ ਲੋਕਾਂ ਨੂੰ ਇਹ ਹੋਣਾ ਚਾਹੀਦਾ ਯਾਰ ਪੁਲਿਸ ਕੋਲ ਜਾਵਾਂਗੇ ਸਾਡਾ ਇਨਸਾਫ ਹੋਊਗਾ, ਕਿਉਂਕਿ
ਇਨਸਾਫ ਨਹੀਂ ਕਿਤੇ ਜੀ, ਇਨਸਾਫ ਹੈ ਨਹੀਂ ਕਿਤੇ, ਇਨਸਾਫ ਨਹੀਂ ਮਿਲਦਾ ਜੀ ਕਿਤੇ।
ਹੈਂ?
ਇਹ ਤਾਂ ਹੀ ਲੈਣਾ ਪਊਗਾ ਜਥੇਬੰਦੀਆਂ।
ਝੋਨੇ ਦਾ ਕੰਮ ਚੱਲਦੇ 11 ਦਿਨ ਹੋ ਗਏ, ਸਾਡੀ ਲਾਸ਼ ਪੁੱਛ ਜਾਂਦੀ ਹੈ, ਕੀ ਕੁਛ ਹੋਈ ਜਾਂਦਾ ਫਿਰ ਉਹਦੇ ਦੀ ਕੁੜੀ ਉੱਥੇ ਪਈ ਹੈ।
ਇੱਕ ਮਿੰਟ ਨਹੀਂ ਵਿਹਲਾ ਰਹਿੰਦਾ ਬੰਦਾ ਜੀ, ਇੱਕ ਮਿੰਟ।
ਸੰਸਕਾਰ ਨਹੀਂ ਹੋਇਆ ਹੋਵੇ, ਪਈ ਹੈ ਜੀ ਲਾਸ਼।
ਓਏ ਇੱਕ ਮਿੰਟ ਨਹੀਂ ਵੇਲ, ਪਿੰਡਾਂ ਦੇ ਵਿੱਚੋਂ ਝੋਨੇ ਲਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਤੇ ਇੱਥੇ ਆ ਕੇ ਬਹਿਣਾ ਪੈਂਦਾ। ਮਜਬੂਰੀ ਆ ਸਾਡੀ, ਕੋਈ ਸ਼ੌਂਕ ਨਹੀਂ ਸਾਡਾ ਇਹ। ਇਹਨਾਂ ਨੂੰ ਆਖਿਆ ਵੀ ਇੱਕ ਬੰਦਾ ਫੜ ਲਓ, ਮੁਲਾਜ਼ਾ ਕਰ ਦਿੰਦੇ ਅਸੀਂ, ਮੁਲਾਜ਼ਾ ਕਰਵਾ ਲੈਂਦੇ ਸਾਰਾ ਕੁਝ।
ਤੇ ਤੁਸੀਂ ਦੇਖ ਰਹੇ ਹੋ ਵੀ ਕਾਫੀ ਗਿਣਤੀ 'ਚ ਫੋਰਸ ਵੀ ਮੰਗਾਈ ਹੋਈ ਹੈ ਕਿਉਂਕਿ ਧਰਨਾ ਲੱਗਿਆ ਹੋਇਆ ਹੈ। ਤੇ ਗੱਲਬਾਤ ਕਰਾਂਗੇ, ਪੁਲਿਸ ਪ੍ਰਸ਼ਾਸਨ ਦਾ ਵੀ ਪੱਖ ਜਾਣਾਂਗੇ। ਥਾਣਾ ਆਨੰਦਗੜ੍ਹ ਦੇ ਇੰਚਾਰਜ ਸੰਦੀਪ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਾਂਜੀ, ਤੁਹਾਡੇ ਆਪਣੇ ਥਾਣੇ ਦੇ ਅੱਗੇ ਧਰਨਾ ਲਾਇਆ ਹੋਇਆ, ਇੱਕ ਬੀਬੀ ਦੀ ਮੌਤ ਹੁੰਦੀ ਹੈ 23 ਤਰੀਕ ਨੂੰ, ਉਹ ਕਹਿੰਦੇ ਵੀ FIR ਤਾਂ ਲਾਂਚ ਹੋ ਗਈ ਪਰ ਅਜੇ ਬੰਦਿਆਂ ਨੂੰ ਫੜਿਆ ਨਹੀਂ ਜਾ ਰਿਹਾ।
ਦੇਖੋ, ਸਾਡੇ ਕੋਲੇ ਜੋ ਵੀ ਕੰਪਲੇਨੈਂਟ ਹੈ 25 ਤਰੀਕ ਨੂੰ ਮੇਰੇ ਕੋਲੇ ਆਇਆ, ਮੇਰੀ ਜੁਆਇਨਿੰਗ 25 ਤਰੀਕ ਦੀ ਹੈ ਇਸ ਥਾਣੇ ਦੀ, ਤੇ ਉਸੇ ਦਿਨ ਅਸੀਂ ਬਿਨਾਂ ਕਿਸੇ ਡਿਲੇ ਤੋਂ ਜਿਹੜੀ FIR lodge ਕਰਤੀ ਸੀ। ਜਿਹੜੇ ਬੰਦਿਆਂ ਤੇ ਉਹਨਾਂ ਨੇ ਸਾਨੂੰ ਮਤਲਬ ਐਲੀਗੇਸ਼ਨ ਲਾਇਆ, ਉਹਨਾਂ ਦੇ ਅਗੇਂਸਟ ਅਸੀਂ FIR ਜਿਹੜੀ 25 ਨੰਬਰ ਲੌਜ ਕੀਤੀ ਹੈ। ਤੇ ਉਸ ਤੋਂ ਬਾਅਦ ਨੈਕਸਟ ਤਫਤੀਸ਼ ਦਾ ਪਾਰਟ ਬਣਦਾ ਇੱਕ ਪੋਸਟਮਾਰਟਮ, ਜਿਹੜਾ ਕਿ ਜਿਹੜੀ ਕੰਪਲੇਨੈਂਟ ਪਾਰਟੀ ਹੈ ਉਹ ਨਹੀਂ ਕਰਵਾ ਰਹੀ। ਪਰ ਅਸੀਂ ਵਾਰ-ਵਾਰ ਸਮਝਾਉਣ ਤੇ ਵੀ ਇਹਨਾਂ ਨੇ ਨਹੀਂ ਕਰਵਾਇਆ। ਪਰ ਜਿਹੜੀ ਦੋਸ਼ੀਆਂ ਦੀ ਭਾਲ ਆ, ਉਹ ਇੱਕ ਸਾਡਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਾਡੀ ਡਿਊਟੀ ਹੈ, ਉਹ ਅਸੀਂ ਕਰ ਰਹੇ ਹਾਂ।
ਉਹ ਕਹਿੰਦੇ ਵੀ ਜਿਹੜਾ ਚਲੋ ਉਹਦੇ ਘਰ ਵਾਲਾ ਹੈ ਉਹ ਤਾਂ ਹੋ ਸਕਦਾ ਆਸੇ-ਪਾਸੇ ਹੋਵੇ, ਜੇ ਉਹਦਾ ਮੁੰਡਾ ਮੁਲਾਜ਼ਮ ਹੈਗਾ ਜੀ ਉਹਨੂੰ ਸੌਖਾ ਫੜਨਾ।
ਕਿਉਂਕਿ ਸਾਡੇ ਕੋਲੇ ਪਹਿਲੀ ਗੱਲ ਤਾਂ ਵੀ ਜਿਹੜਾ ਮੁਕੱਦਮੇ ਦੇ ਵਿੱਚ ਇਹਨਾਂ ਨੇ ਜੋ ਕੰਪਲੇਨੈਂਟ ਨੇ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਕ ਇਹ ਹੈ ਵੀ ਹਾਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮਾਰੀ ਹੈ, ਠੀਕ ਹੈ। ਉਹਦੇ 'ਚ ਜਿਹੜਾ ਪੋਸਟਮਾਰਟਮ ਕਰਾਉਣਾ ਸਭ ਤੋਂ ਨੈਸੈਸਰਲੀ ਹੋ ਜਾਂਦਾ ਉੱਥੇ ਜਿੱਥੇ ਆਪਣੇ ਕੋਲੇ ਕੋਈ ਆਈ ਵਿਟਨੈਸ ਨਾ ਹੋਵੇ। ਪਰ ਜਿਹੜਾ ਪੋਸਟਮਾਰਟਮ ਤੋਂ ਇਨਕਾਰ ਕਰ ਰਹੇ ਹੈ, ਜਿਹੜਾ ਦੋਸ਼ੀਆਂ ਦੀ ਭਾਲ ਆ, ਚਾਹੇ ਉਹਦਾ ਮੁੰਡਾ ਹੈ ਚਾਹੇ ਉਹ ਆਪ ਹੈ ਖੁਦ ਹੈ, ਉਹ ਅਸੀਂ ਕਰ ਰਹੇ ਹਾਂ।
ਅੱਛਾ, ਉਹ ਕਹਿੰਦੇ ਸਿਆਸੀ ਦਬਾਅ ਵੀ BJP leader ਕੋਈ ਮਨਪ੍ਰੀਤ ਸਿੰਘ ਬਾਦਲ, ਉਹਦਾ ਵੀ ਰਿਸ਼ਤੇਦਾਰ, ਉਹਦਾ ਡਰਾਈਵਰ ਸੀਗਾ ਇਹ ਜਗਜੀਤ ਸਿੰਘ ਨਾਂ ਦਾ ਵਿਅਕਤੀ ਜਿਹੜਾ ਆਨੰਦਗੜ੍ਹ ਦਾ, ਉਹਦੇ ਕਰਕੇ ਜਿਹੜਾ ਦਬਾਅ ਪੈ ਰਿਹਾ ਤਾਂ ਕਰਕੇ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ।
ਨਹੀਂ ਜੀ, ਸਾਡੇ ਮੁਤਾਬਕ ਸਾਡੇ ਕੋਲੇ ਇਸ ਚੀਜ਼ ਦਾ ਕੋਈ ਨਾ ਹੀ ਕੋਈ ਦਬਾਅ ਆਇਆ, ਨਾ ਹੀ ਸਾਨੂੰ ਕਿਸੇ ਦਾ ਫੋਨ ਆਇਆ। ਅਸੀਂ ਤਾਂ ਜਿਹੜੀ ਕੋਈ ਆਪਣੀ ਡਿਊਟੀ ਜੀ ਉਹ ਕਰਨੀ ਹੈ।
ਅੱਛਾ, ਜੇ ਪੋਸਟਮਾਰਟਮ ਤੋਂ ਜੋ ਵੀ ਆਉਂਦੀ ਚੀਜ਼ ਉਹਦੇ ਆਧਾਰ ਤੇ ਤੁਸੀਂ ਕਾਰਵਾਈ ਕਰੋਗੇ?
ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਇਹਨਾਂ ਦੇ ਸਾਹਮਣੇ ਪੋਸਟਮਾਰਟਮ ਹੋਣਾ, ਉਹ ਡਾਕਟਰ ਨੇ ਰਿਪੋਰਟ ਦੇਣੀ ਹੈ, ਜਿਵੇਂ ਉਹਦੇ ਰਿਪੋਰਟ ਦੇ ਵਿੱਚ ਆਊਗਾ ਉਹਦੇ ਮੁਤਾਬਕ ਅਸੀਂ ਇਨਵੈਸਟੀਗੇਸ਼ਨ ਅੱਗੇ ਕਰਾਂਗੇ।
ਧੰਨਵਾਦ ਜੀ।
Thank you.
ਗੱਲਬਾਤ ਕਰ ਰਹੇ ਸੀਗੇ 23 ਜੂਨ ਨੂੰ ਜੋ ਭੇਦਭਰੀ ਹਾਲਤ 'ਚ ਔਰਤ ਦੀ ਮੌਤ ਹੁੰਦੀ ਹੈ, ਜਿਹੜਾ ਪਰਿਵਾਰ ਆ ਉਹ ਕਹਿ ਰਿਹਾ ਵੀ ਮਾਰਿਆ ਗਿਆ, ਉਹ ਉਹਨਾਂ ਦੇ ਪਤੀ ਮੁੰਡੇ ਨੂੰ ਤੇ ਦੋਸ਼ ਲਾਉਂਦੇ ਆ ਤੇ ਪੁਲਿਸ ਤੇ ਇਲਜ਼ਾਮ ਲਾਏ ਸੀ ਵੀ ਉਹ ਫੜ ਨਹੀਂ ਰਹੀ। ਪਹਿਲਾਂ FIR ਦਾ ਸੀਗਾ, ਹੁਣ FIR launch ਹੋ ਗਈ ਹੈ, ਹੁਣ ਭਾਲ ਪੁਲਿਸ ਕਹਿੰਦੀ ਹੈ ਵੀ ਜਾਰੀ ਹੈ। ਸੰਦੀਪ ਸਿੰਘ ਜੋ ਇੰਚਾਰਜ ਸਾਹਿਬ ਨੇ, ਉਹਨਾਂ ਨੇ ਆਪਣਾ ਪੱਖ ਰੱਖਿਆ ਵੀ ਅਸੀਂ ਦੀ ਰਿਪੋਰਟ ਤੋਂ ਬਾਅਦ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ। ਧੰਨਵਾਦ।